ਲੋਕਾਂ ਨੂੰ ਮਿਲੀ ਵੱਡੀ ਰਾਹਤ, ਨਕੋਦਰ ਤੋਂ ਜਗਰਾਵਾਂ ਜਾਣ ਵਾਲਾ ਟੂਲ ਪਲਾਜ਼ਾ ਹੋਇਆ ਬੰਦ। ਤੁਹਾਨੂੰ ਦੱਸ ਦਈਏ ਕਿ ਇਸ ਟੂਲ ਪਲਾਜ਼ੇ ਦੇ ਆਸ-ਪਾਸ ਦੀਆਂ ਜੋ ਸੜਕਾਂ ਹਨ, ਕਾਫੀ ਖਸਤਾ ਹਾਲਤ ਦੇ ਵਿੱਚ ਹਨ ਅਤੇ ਜਿਸ ਦੀਆਂ ਸ਼ਿਕਾਇਤਾਂ ਵੀ ਕਈ ਵਾਰ ਸਰਕਾਰ ਤੱਕ ਪਹੁੰਚੀਆਂ ਸਨ ਅਤੇ ਕਿਸਾਨਾਂ ਵੱਲੋਂ ਵੀ ਕਈ ਵਾਰ ਧਰਨੇ ਪ੍ਰਦਰਸ਼ਨ ਕਰਕੇ ਇਸ ਟੂਲ ਪਲਾਜ਼ੇ ਦੀ ਪਰਚੀ ਬੰਦ ਕਰਵਾਈ ਗਈ ਸੀ ਅਤੇ ਇਸੇ ਦੇ ਸਬੰਧ ਵਿੱਚ ਹੀ ਹੁਣ ਪੰਜਾਬ ਸਰਕਾਰ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ ਇੱਕ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਗਿਆ ਕੰਪਨੀ ਨੂੰ ਅਤੇ ਉਸ ਤੋਂ ਬਾਅਦ ਜਿਹੜਾ ਇਹ ਟੂਲ ਪਲਾਜ਼ਾ ਬੰਦ ਕਰ ਦਿੱਤਾ ਗਿਆ, ਜਿਸ ਦੇ ਸਬੰਧ ਵਿੱਚ ਇਸ ਟੂਲ ਪਲਾਜ਼ੇ ਉੱਤੇ ਜੋ ਲੋਕ ਲੰਘ ਰਹੇ ਹਨ, ਉਹਨਾਂ ਨਾਲ ਵੀ ਜੋ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਸੜਕਾਂ ਹੀ ਖਸਤਾ ਹਾਲਤ ਦੇ ਵਿੱਚ ਹਨ ਤਾਂ ਅਸੀਂ ਟੂਲ ਕਿਉਂ ਦਈਏ। ਸਰਕਾਰ ਦਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ।
ਨਕੋਦਰ ਤੋਂ ਜਗਰਾਵਾਂ ਰੋਡ ਤੇ ਜਿਹੜਾ ਟੋਲ ਪਲਾਜ਼ਾ ਹੈਗਾ, ਉਹ ਬੰਦ ਕਰ ਦਿੱਤਾ ਗਿਆ। ਇਹਦਾ ਕਾਰਨ ਹੈਗਾ ਜਿਹੜੀ ਇਹ ਸੜਕ ਹੈਗੀ ਆ, ਸਾਰੀ ਹੀ ਖਸਤਾ ਹਾਲਤ ਹੋ ਚੁੱਕੀ ਸੀ, ਜਿਸ ਕਰਕੇ ਪੰਜਾਬ ਸਰਕਾਰ ਨੇ ਇਹ ਜਿਹੜਾ ਐਲਾਨ ਕਰ ਦਿੱਤਾ ਕਿ ਇਸ ਟੋਲ ਪਲਾਜ਼ੇ ਨੂੰ ਬੰਦ ਕਰ ਦਿੱਤਾ ਜਾਵੇ। ਪਰ ਇਹ 2 ਸਾਲ ਪਹਿਲਾਂ ਹੀ ਜਿਹੜਾ ਟੋਲ ਪਲਾਜ਼ਾ ਬੰਦ ਕੀਤਾ ਗਿਆ, ਕਿਉਂਕਿ ਇਹਦੀ ਜਿਹੜੀ ਸ਼ੁਰੂਆਤ ਹੈਗੀ ਆ 2015 ਦੇ ਵਿੱਚ ਹੋਈ ਸੀ ਤੇ ਟੋਲ ਖਤਮ ਹੋਣ ਦੀ ਜਿਹੜੀ ਮਿਆਦ ਹੈਗੀ ਆ ਉਹ 2027 ਤੱਕ ਸੀਗੀ। ਪਰ ਇਸ ਟੋਲ ਪਲਾਜ਼ੇ ਨੂੰ ਬੰਦ ਕਰ ਦਿੱਤਾ ਗਿਆ, ਕਿਉਂਕਿ ਲਗਾਤਾਰ ਜਿਹੜੀ ਇਹ ਸੜਕ ਹੈਗੀ ਆ, ਇਹ ਟੁੱਟੀ ਹੋਈ ਹੈਗੀ ਆ, ਖਸਤਾ ਹਾਲਤ ਹੈਗੀ ਆ, ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਜਿਹੜੇ ਟੋਲ ਤੋਂ ਕਾਫੀ ਲੋਕਾਂ ਨੂੰ ਖਰਚਾ ਪੈਂਦਾ ਸੀਗਾ, ਅੱਜ ਉਹ ਟੋਲ ਪਲਾਜ਼ਾ ਜਿਹੜਾ ਬੰਦ ਹੋ ਚੁੱਕਾ ਹੈਗਾ ਵਾ, ਕਿਉਂਕਿ ਲਗਾਤਾਰ ਜਿਹੜਾ ਪੰਜਾਬ ਸਰਕਾਰ ਵੱਲੋਂ 19 ਦੇ ਕਰੀਬ ਜਿਹੜੇ ਹੈਗੇ ਆ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ, ਕਿਉਂਕਿ ਉਹਨਾਂ ਵੱਲੋਂ ਕਹਿਣਾ ਹੈਗਾ ਵਾ ਕਿ ਜੇਕਰ ਸੜਕਾਂ ਦੀ ਰਿਪੇਅਰ ਨਹੀਂ ਕਰ ਸਕਦੇ, ਪੈਸਾ ਇਕੱਠਾ ਕਰਦੇ ਹੈਗੇ ਆ, ਪਰ ਜਿਹੜੀਆਂ ਇਹ ਸੜਕਾਂ ਨੇ ਉਹ ਖਸਤਾ ਹਾਲਤ ਦੇ ਵਿੱਚ ਨੇ, ਤੇ ਉਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਇਹਨਾਂ ਕੰਪਨੀਆਂ ਨੂੰ ਜਿਹੜਾ ਨੋਟਿਸ ਭੇਜ ਦਿੱਤਾ 2 ਸਾਲ ਪਹਿਲਾਂ ਹੀ ਕਿ ਇਸ ਟੋਲ ਪਲਾਜ਼ੇ ਨੂੰ ਬੰਦ ਕਰ ਦਿੱਤਾ ਜਾਵੇ। ਤੇ ਅੱਜ ਜਿਹੜਾ ਇਹ ਟੋਲ ਪਲਾਜ਼ਾ ਤੁਹਾਨੂੰ ਬੰਦ ਦਿਖਾਈ ਦੇ ਰਿਹਾ ਆ, ਜਿਹੜੇ ਲੋਕ ਨੇ ਇਹ ਤੋਂ ਕਿੰਨਾ ਕੁ ਖੁਸ਼ ਨੇ, ਉਹ ਵੀ ਗੱਲ ਜ਼ਰੂਰ ਕਰਾਂਗੇ। ਜਿਹੜੇ ਲੋਕ ਨੇ ਉਹ ਵੀ ਇੱਥੋਂ ਲੰਘ ਰਹੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇਹ ਟੋਲ ਪਲਾਜ਼ਾ ਹੈਗਾ ਵਾ, ਇਹ ਅੱਜ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ। ਵੀਰ ਜੀ, ਕੀ ਨਾਮ ਹੈ?
ਜਨਕ ਰਾਜ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨੂਰ ਮਹਿਲ ਤੋਂ।
ਨੂਰ ਮਹਿਲ ਤੋਂ। ਅੱਜ ਜਿਹੜਾ ਹੈਗਾ ਇਹ ਪਰਚੀ ਕੱਟੀ ਗਈ?
ਨਹੀਂ।
ਸਰਕਾਰ ਵੱਲੋਂ ਕਿਸ ਤਰ੍ਹਾਂ ਉਪਰਾਲਾ ਦੇਖਦੇ ਆ, ਜਿਹੜਾ 19 ਜਿਹੜੇ ਕਰੀਬ ਜਿਹੜੇ ਹੈਗੇ ਟੋਲ ਪਲਾਜ਼ੇ ਬੰਦ ਕੀਤੇ ਗਏ ਹੈਗੇ ਆ, ਅੱਜ ਜਿਹੜਾ ਹੈਗਾ ਨਕੋਦਰ ਤੋਂ ਜਗਰਾਵਾਂ ਰੋਡ ਦਾ ਵੀ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਆ?
ਕੀ ਕਹਿ ਸਕਦੇ ਹੁਣ ਵੀ ਸਰਕਾਰ, ਅਸੀਂ ਤਾਂ ਦੂਜੇ ਬੰਦੇ, ਸਿੰਪਲ ਬੰਦੇ ਆ।
ਨਹੀਂ, ਸੜਕ ਵਗੈਰਾ ਕਿਸ ਤਰ੍ਹਾਂ ਦੀ ਹੈਗੀ ਆ ਸੜਕ?
ਬਣਨ ਵਾਲੀ ਆ। ਸੜਕ ਤਾਂ ਟੁੱਟੀ ਆ, ਟੋਏ ਪਏ ਆ। ਹਾਂ।
ਇਹ ਪਹਿਲਾਂ ਇਹਨਾਂ ਨੂੰ ਜਿਹੜਾ ਹੈਗਾ ਸੜਕਾਂ ਨਹੀਂ ਬਣਾਉਣੀਆਂ ਚਾਹੀਦੀਆਂ ਸੀਗੀਆਂ?
ਹਾਂ, ਟੋਏ ਆ। ਅੱਛਾ।
ਠੀਕ ਹੈ।
ਚਲੋ ਠੀਕ।
ਹੋਰ ਵੀ ਜਿਹੜੇ ਹੈਗੇ ਆ ਲੋਕ ਇੱਥੋਂ ਲੰਘ ਰਹੇ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਹੈਗਾ ਹਜ਼ਾਰਾਂ ਰੁਪਏ ਜਿਹੜੇ ਹੈਗੇ ਲੋਕਾਂ ਦੇ ਜਿਹੜੇ ਖਰਚੇ ਹੁੰਦੇ ਸੀਗੇ ਇਹਨਾਂ ਟੂਲ ਪਲਾਜ਼ਿਆਂ ਤੇ ਹੀ, ਅੱਜ ਜਿਹੜਾ ਹੈਗਾ ਟੂਲ ਪਲਾਜ਼ੇ ਜਿਹੜੇ ਹੈਗੇ ਆ ਬੰਦ ਕਰ ਦਿੱਤੇ ਗਏ ਆ। ਸਾਡੇ ਨਾਲ ਜਿਹੜੇ ਲੋਕ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਗੱਡੀਆਂ ਇੱਥੇ ਹੈਗੀਆਂ ਲੰਘ ਰਹੀਆਂ ਨੇ, ਟੂਲ ਪਲਾਜ਼ਾ ਜਿਹੜਾ ਹੈਗਾ ਪਹਿਲਾਂ ਪਰਚੀ ਕੱਟੀ ਜਾਂਦੀ ਸੀ, ਅੱਜ ਜਿਹੜਾ ਹੈਗਾ ਬਿਨਾਂ ਟੂਲ ਪਲਾਜ਼ੇ ਤੋਂ ਜਿਹੜਾ ਹੈਗਾ ਲੋਕ ਜਾ ਰਹੇ ਨੇ। ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਇੱਥੋਂ ਲੰਘ ਰਹੇ ਨੇ, ਉਹ ਕਿੰਨਾ ਕੁ ਖੁਸ਼ ਨੇ ਸਰਕਾਰ ਤੋਂ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਹੈਗੀਆਂ ਕਈ ਤਾਂ ਵਾਅਦੇ ਹੀ ਕਰਦੀਆਂ ਨੇ, ਪਰ ਅੱਜ ਜਿਹੜਾ ਹੈਗਾ ਸਰਕਾਰਾਂ ਨੇ ਜਿਹੜੇ ਵਾਅਦੇ ਕੀਤੇ ਹੋਏ ਆ ਉਹ ਪੂਰੇ ਵੀ ਕੀਤੇ ਜਾ ਰਹੇ ਨੇ। ਜਿਹੜੇ ਇੱਥੋਂ ਲੋਕ ਨੇ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਲੋਕ ਜਿਹੜੇ ਨੇ ਕਈ ਜਿਹੜੇ ਹੈਗੇ ਆ ਕੁਝ ਕਹਿਣ ਤੋਂ ਵੀ ਜਿਹੜੇ ਕਤਰਾਉਂਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈਗਾ ਜੇਕਰ ਇਹ ਸੜਕਾਂ ਹੀ ਨਹੀਂ ਬਣੀਆਂ ਹੈਗੀਆਂ ਤਾਂ ਫਿਰ ਟੂਲ ਕਾਹਦਾ ਦੇਣਾ ਹੈਗਾ। ਕਿਉਂਕਿ ਲਗਾਤਾਰ ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਹੈਗਾ ਇੱਕ ਵੱਡੀ ਉਪਲਬਧੀ ਕਹਿ ਸਕਦੇ ਆਪਾਂ, ਟੂਲ ਪਲਾਜ਼ਾ ਜਿਹੜਾ ਹੈਗਾ ਬੰਦ ਕਰ ਦਿੱਤਾ ਗਿਆ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਬਿੱਟੂ।
ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ।
ਜਿਹੜਾ ਇਹ ਟੂਲ ਪਲਾਜ਼ਾ ਹੈਗਾ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ, ਕਿਸ ਤਰ੍ਹਾਂ ਦੇਖਦੇ ਆ?
ਸਰਕਾਰ ਇਹ ਤਾਂ ਕਹਿੰਦੇ ਸੜਕ ਸੁੜਕ ਬਣੀ ਨਹੀਂ, ਸੜਕ ਸਾਰੀ ਟੁੱਟੀ ਪਈ ਹੈ ਬਿਲਕੁਲ, ਖੱਡੇ ਵੱਡੇ ਵੱਡੇ ਹੋਏ ਨੇ, ਹੋਰ ਕੋਈ ਚੱਕਰ ਨਹੀਂ, ਤਾਂ ਹੀ ਕਰਕੇ ਬੰਦ ਕੀਤਾ ਇਹਨੂੰ, ਹੋਰ ਕੋਈ ਚੱਕਰ ਨਹੀਂ।
ਜਿਹੜੇ ਲੋਕ ਨੇ ਉਹ ਕਹਿੰਦੇ ਨੇ ਜੇ ਸੜਕਾਂ ਹੀ ਨਹੀਂ ਬਣੀਆਂ ਤਾਂ ਟੂਲ ਕਾਹਦਾ ਦਈਏ, ਕਿਉਂਕਿ ਲਗਾਤਾਰ ਇਸੇ ਕਰਕੇ ਜਿਹੜਾ ਸਰਕਾਰਾਂ ਵੱਲੋਂ ਵੀ ਇਹ ਉਪਰਾਲੇ ਕੀਤੇ ਜਾ ਰਹੇ ਨੇ, ਇਹ ਟੂਲ ਪਲਾਜ਼ੇ ਬੰਦ ਕੀਤੇ ਜਾ ਰਹੇ ਨੇ। 19 ਦੇ ਕਰੀਬ ਜਿਹੜੇ ਹੈਗੇ ਪੰਜਾਬ ਦੇ ਟੂਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ ਤੇ ਇਹਦੇ ਬਾਰੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਕੈਮਰਾ ਪਰਸਨ ਦੇ ਨਾਲ ਪੁਨੀਤ ਅਰੋੜਾ, ਨਕੋਦਰ।